ਇਹ ਜਿਹੜਾ ਸ਼ੋਅ ਹੈਗਾ ਜੀ, ਫੈਮਿਲੀ ਸ਼ੋਅ ਆ। ਇਹ 23 ਮਾਰਚ ਨੂੰ ਦਿਨ ਸੰਡੇ ਵਾਲੇ ਦਿਨ ਇਹਨੂੰ ਕਰਾ ਰਹੇ ਹਾਂ।
ਕੋਈ ਏਜ ਲਿਮਿਟ ਨਹੀਂ ਹੈਗੀ ਇਸ ਸ਼ੋਅ ਦੀ, ਹੈ ਨਾ। ਇੱਥੇ ਬਜ਼ੁਰਗ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ, ਹਰ ਏਜ ਦਾ ਇੱਥੇ ਜਿਹੜਾ ਜੀ ਹੈਗਾ ਉਹ ਪਹੁੰਚ ਰਿਹਾ। ਤੇ ਸਾਡੀ ਸਾਰੇ ਕੈਲਗਰੀ ਨੂੰ ਰਿਕੁਐਸਟ ਹੈ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰ ਪਾਈਏ ਆਪਾਂ ਤੇ ਓਨਾ ਵਧੀਆ ਜੀ, ਹੈ ਨਾ। ਸਾਡੀ ਸਾਰੇ ਕੈਲਗਰੀ ਨੂੰ ਰਿਕੁਐਸਟ ਹੈ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰ ਪਾਈਏ ਆਪਾਂ ਤੇ ਓਨਾ ਵਧੀਆ ਜੀ, ਹੈ ਨਾ।
ਕਿ ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆਏ ਆ ਤੇ ਸਰਤਾਜ ਭਾਈ ਵਧੀਆ ਸ਼ੋਅ ਆ, ਸਾਰੇ ਉੱਥੇ ਪਹੁੰਚੋ ਫੈਮਿਲੀ ਨੂੰ ਲੈ ਕੇ, ਫੈਮਿਲੀ ਸ਼ੋਅ ਹੈ ਜੀ।
ਬਿਲਕੁਲ ਜੀ, ਫੈਮਿਲੀ ਸ਼ੋਅ ਹੈ ਭਾਜੀ।
ਟਿਕਟਾਂ ਬਹੁਤ ਹੀ ਥੋੜ੍ਹੀਆਂ ਰਹਿ ਗਈਆਂ ਨੇ। ਜਿੰਨੇ ਵੀ ਆਪਾਂ ਇੰਟਰਸਟਡ ਹੋ, ਜਿਹੜੇ ਸੁਣਨ ਵਾਲੇ ਨੇ, ਉਹ ਪਲੀਜ਼ ਜਾ ਕੇ ਟਿਕਟਾਂ ਆਨਲਾਈਨ ਬੁੱਕ ਕਰ ਸਕਦੇ ਨੇ, ਪੋਸਟ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਨੇ। ਫੈਮਿਲੀ ਸ਼ੋਅ ਆ, ਤੁਸੀਂ ਆ ਕੇ ਇਹਨੂੰ ਜ਼ਰੂਰ ਮਾਣੋ।
ਇਹ ਫੈਮਿਲੀ ਸ਼ੋਅ ਹੋਏਗਾ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਉਡੀਕ ਰਹਿੰਦੀ ਆ, ਹਰ 2 ਸਾਲ ਬਾਅਦ ਇਹ ਸ਼ੋਅ ਆਪਣੇ ਭਾਈ ਸਾਹਿਬ ਹੋਣੀ ਲਾਲੀ ਸੰਧੂ ਤੇ ਪਾਰਸ ਹੋਣੀ ਕਰਵਾਉਂਦੇ ਨੇ। ਸੋ ਸਾਰੇ ਪਰਿਵਾਰ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚੋ।
2 ਸਾਲ ਬਾਅਦ ਇਹ ਸ਼ੋਅ ਹੁੰਦਾ ਹਰ ਵਾਰੀ ਇੱਥੇ ਕੈਲਗਰੀ 'ਚ। ਇਸ ਵਾਰੀ ਵੀ ਜਿਹੜਾ ਇਹ ਸ਼ੋਅ ਆ, ਬਹੁਤ ਉਤਸੁਕਤਾ ਨਾਲ ਉਡੀਕਿਆ ਜਾ ਰਿਹਾ ਸੀਗਾ ਤੇ ਜਿਹੜੀ 23 ਤਰੀਕ ਆ, ਹੁੰਮ ਹੁਮਾ ਕੇ ਜਿਹੜਾ ਤੁਸੀਂ ਪਹੁੰਚੋ।
ਤੇ ਤੁਸੀਂ ਇਸ ਸ਼ੋਅ ਦੀਆਂ ਟਿਕਟਸ ਜਿਹੜੀਆਂ ਨੇ ਉਹ ਟਿਕਟ ਮਾਸਟਰ ਤੋਂ ਲੈ ਸਕਦੇ ਹੋ ਜੀ, ਔਰ ਆਓ ਇਸ ਸ਼ੋਅ ਨੂੰ ਹਮੇਸ਼ਾ ਦੀ ਤਰ੍ਹਾਂ ਕਾਮਯਾਬ ਕਰੀਏ।
ਲੋ ਜੀ, ਸੁਰਾਂ ਦੇ ਸਰਤਾਜ ਸਤਿੰਦਰ ਸਰਤਾਜ ਸਾਹਿਬ ਆ ਰਹੇ ਨੇ ਕੈਲਗਰੀ ਸ਼ਹਿਰ ਔਰ ਜਿਹੜੀਆਂ ਰੌਣਕਾਂ ਨੇ ਪਹਿਲਾਂ ਹੀ ਲੱਗਣੀ ਸ਼ੁਰੂ ਹੋ ਗਈਆਂ ਨੇ। ਲੋਕਾਂ ਦੇ ਵਿੱਚ ਆਲਰੇਡੀ ਬਹੁਤ ਉਤਸ਼ਾਹ ਹੈ ਜੀ ਔਰ ਜਿਹੜੇ ਪ੍ਰੋਗਰਾਮ ਕਰਵਾ ਰਹੇ ਨੇ ਆਰਗੇਨਾਈਜ਼ਰਸ, ਜਾਂ ਮੈਂ ਕਹਾਂ ਕਿ ਜਿਹੜੇ ਭਰਾ ਮਿਲ ਕੇ ਸਰਤਾਜ ਸਾਹਿਬ ਨੂੰ ਇੱਥੇ ਲੈ ਕੇ ਆ ਰਹੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਇੱਥੇ welcome ਕਰਦੇ ਹਾਂ, ਆਪਣਾ welcome ਕਰਾ ਲੈਂਦੇ ਹਾਂ। ਅਸੀਂ ਬੀਕਾਨੇਰ ਦੇ ਵੈਨਿਸ ਜਿਹੜਾ ਰੈਸਟੋਰੈਂਟ ਹੈ, ਇਹਨਾਂ ਦਾ ਬੈਂਕਟ ਹਾਲ ਹੈ, ਉੱਥੇ ਅੱਜ ਪਹੁੰਚੇ ਹੋਏ ਹਾਂ। ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਜਾਂ ਇੱਕ ਅਸੀਂ ਬਹਾਨਾ ਕਹਿ ਲਈਏ ਕਿ ਪੋਸਟਰ ਰਿਲੀਜ਼ ਕਰਕੇ ਤੁਹਾਡੇ ਤੱਕ ਜਾਣਕਾਰੀ ਅਸੀਂ ਜ਼ਰੂਰ ਪਹੁੰਚਾਉਣੀ ਹੈ, ਪਰ ਜਿਹੜੀ ਟਿਕਟਾਂ ਨੇ ਆਲਮੋਸਟ ਸੋਲਡ ਆਊਟ ਹੋ ਰਹੀਆਂ ਨੇ ਜੀ। ਸੋ ਅੱਜ ਹੀ ਤੁਸੀਂ ਜਾ ਕੇ ਬੁੱਕ ਕਰ ਸਕਦੇ ਹੋ, ਜਿਹੜਾ ਲਿੰਕ ਹੈ ਤੁਹਾਡੀ ਸਕਰੀਨ ਤੇ ਆ। ਗੱਲਾਂ ਕਰਦੇ ਹਾਂ ਸਾਰੇ ਭਰਾਵਾਂ ਦੇ ਨਾਲ। ਧਾਲੀਵਾਲ ਸਾਹਿਬ, ਅੱਗੇ ਆ ਜਾਓ ਤੁਸੀਂ ਥੋੜ੍ਹਾ ਜਿਹਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿੰਨੇ ਵੀ ਸਰਤਾਜ ਦੇ ਫੈਨਸ ਦੇਖ ਰਹੇ ਨੇ ਤੁਹਾਨੂੰ ਅੱਜ?
ਔਰ ਪਹਿਲਾਂ ਤਾਂ ਜੀ ਤੁਹਾਡਾ BTV ਦਾ ਇੱਥੇ ਪਹੁੰਚਣ ਦਾ ਸਾਨੂੰ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
Thank you ਭਾਜੀ।
ਬਟ ਇਹ ਜਿਹੜਾ ਸ਼ੋਅ ਹੈਗਾ ਜੀ, ਫੈਮਿਲੀ ਸ਼ੋਅ ਆ। ਇਹ 23 ਮਾਰਚ ਨੂੰ ਦਿਨ ਸੰਡੇ ਵਾਲੇ ਦਿਨ ਇਹਨੂੰ ਕਰਾ ਰਹੇ ਹਾਂ। ਤੇ ਬਾਕੀ ਟਿਕਟ ਆਲਮੋਸਟ ਸੋਲਡ ਆਊਟ ਹੈਗੀਆਂ, ਬਾਕੀ ਜੋ ਰਹਿੰਦੀਆਂ ਤੁਸੀਂ ਆਪਣੀਆਂ ਆਪਣੀਆਂ ਟਿਕਟਾਂ ਲੈ ਸਕਦੇ ਹੋ ਇਹਦੇ ਤੋਂ। ਜਿਵੇਂ ਲਾਲੀ ਵੀਰ ਨੇ ਦੱਸਿਆ, ਟਿਕਟ ਉਹਨਾਂ ਨੇ ਆਲਰੇਡੀ ਮੈਂਸ਼ਨ ਕਰਤਾ, ਹਾਂ, ਟਿਕਟ ਮਾਸਟਰ 'ਤੇ ਹੈਗੀਆਂ ਨੇ ਟਿਕਟ।
ਟਿਕਟ ਮਾਸਟਰ ਤੋਂ, ਹਾਂਜੀ।
ਤੇ ਬਾਕੀ ਤੁਸੀਂ ਪਹੁੰਚੋ, ਰੌਣਕਾਂ ਵਧਾਓ, ਬਾਕੀ ਮਿਲਦੇ ਹਾਂ ਉੱਥੇ 23rd ਨੂੰ।
ਬਿਲਕੁਲ ਜੀ, ਜਿਹੜੀਆਂ ਡਿਟੇਲਸ ਨੇ ਔਰ ਤੁਹਾਨੂੰ ਹੋਰ ਵੀ ਜਿਹੜੇ ਆਰਗੇਨਾਈਜ਼ਰਸ ਨੇ ਜਾਂ ਸਪਾਂਸਰਸ ਨੇ, ਕੋਈ ਹੋਰ ਕੁਝ ਕਹਿਣਾ ਚਾਹੇਗਾ ਭਾਜੀ? ਭਾਜੀ ਸੰਧੂ ਸਾਹਿਬ, ਕੀ ਹਾਲ ਚਾਲ ਹੈ ਜੀ? ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੀ ਟੀਮ ਨੂੰ ਸੱਦਿਆ ਜੀ ਅੱਜ।
ਸਤਿ ਸ਼੍ਰੀ ਅਕਾਲ ਜੀ, thank you so much ਤੁਹਾਡੇ ਆਉਣ ਲਈ ਇੱਥੇ, ਧੰਨਵਾਦ ਬਹੁਤ ਬਹੁਤ।
ਨਹੀਂ ਭਾਜੀ, thank you. ਸਭ ਤੋਂ ਪਹਿਲਾਂ ਧੰਨਵਾਦ ਤਾਂ ਇਹ ਹੈ ਕਿ ਤੁਸੀਂ ਸਰਤਾਜ ਸਾਹਿਬ ਨੂੰ ਇੱਥੇ ਲੈ ਕੇ ਆ ਰਹੇ ਹੋ ਤੇ ਦੇਖੋ, ਸੱਭਿਆਚਾਰ ਨਾਲ ਵੀ ਜੁੜੇ ਨੇ, ਸੁਰਾਂ ਨਾਲ ਵੀ ਜੁੜੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਸੁਣ ਸਕਦੇ ਨੇ। ਇੱਕ ਫੈਮਿਲੀ ਸ਼ੋਅ ਜਿਹੜਾ ਕਦੋਂ ਹੋਣ ਜਾ ਰਿਹਾ ਹੈ, ਕੀ ਇਹਦੀ ਫਾਰਮੈਲਿਟੀਜ਼ ਨੇ, ਕਿਵੇਂ ਟਿਕਟਸ ਲੈ ਸਕਦੇ ਨੇ, ਸਾਨੂੰ ਜਾਣਕਾਰੀ ਦਿਓ ਜੀ।
ਹਾਂਜੀ, ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਆਪਣਾ ਕੋਈ ਏਜ ਲਿਮਿਟ ਨਹੀਂ ਹੈਗੀ ਇਸ ਸ਼ੋਅ ਦੀ, ਹੈ ਨਾ। ਇੱਥੇ ਬਜ਼ੁਰਗ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ, ਹਰ ਏਜ ਦਾ ਇੱਥੇ ਜਿਹੜਾ ਜੀ ਹੈਗਾ ਉਹ ਪਹੁੰਚ ਰਿਹਾ।
ਜੀ।
ਤੇ ਸਾਡੀ ਸਾਰੇ ਕੈਲਗਰੀ ਨੂੰ ਰਿਕੁਐਸਟ ਹੈ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰ ਪਾਈਏ ਆਪਾਂ ਤੇ ਓਨਾ ਵਧੀਆ ਜੀ, ਹੈ ਨਾ।
ਜੀ।
ਉਸ ਤੋਂ ਬਾਅਦ ਇਹ ਹੈ ਕਿ ਆਪਣਾ ਜਿਹੜੀਆਂ ਟਿਕਟਸ ਹੈਗੀਆਂ ਨੇ, ਟਿਕਟਸ ਆਪਣੀਆਂ ticketmaster.ca ਤੇ ਅਵੇਲੇਬਲ ਹੈਗੀਆਂ ਨੇ।
ਜੀ।
ਸਾਡੇ ਕੋਲ ਵੀ ਪ੍ਰਿੰਟਡ ਟਿਕਟਸ ਹੈਗੀਆਂ ਨੇ, ਸਾਨੂੰ ਵੀ ਸਾਡੇ ਨੰਬਰ ਹੈਗੇ ਨੇ ਹਰ ਜਗ੍ਹਾ, ਤੁਸੀਂ ਵੀ ਪੋਸਟ ਕਰ ਦੋਗੇ।
ਬਿਲਕੁਲ।
ਤੇ ਉਹਦੇ ਉੱਤੇ ਆਪਣਾ ਸਾਨੂੰ ਫੋਨ ਕਰਕੇ ਤੇ ਟਿਕਟਸ ਤੁਸੀਂ ਲੈ ਸਕਦੇ ਹੋ ਜੀ ਸਾਡੇ।
ਬਿਲਕੁਲ ਜੀ, ਆਹ ਜਿਹੜੇ ਇੱਥੇ ਮੈਂ ਉਂਗਲ ਕੀਤੀ, ਇੱਥੇ ਨੰਬਰ ਜਿਹੜੇ ਨੇ ਇਹ ਫਲੈਸ਼ ਹੋ ਰਹੇ ਨੇ। ਇੱਥੇ ਤੁਸੀਂ ਲਾਲੀ ਭਾਜੀ ਨੂੰ ਜਾਂ ਜਿੰਨੇ ਵੀ ਸਾਡੇ ਸੱਜਣ ਮਿੱਤਰਾਂ ਦੇ ਜਿਹੜੇ ਨੰਬਰ ਨੇ ਉੱਥੇ ਕਾਲ ਕਰੋ ਜਾਂ WhatsApp ਕਰਕੇ ਤੁਸੀਂ ਜਾਣਕਾਰੀ ਲਓ। ਜੇ ਆਨਲਾਈਨ ਨਹੀਂ ਵੀ ਕਰਨੀ, ਕਿਵੇਂ ਤੁਸੀਂ ਟਿਕਟ ਬੁੱਕ ਕਰਾ ਸਕਦੇ ਹੋ, ਉਹਦਾ ਸਾਰਾ ਜਿਹੜਾ ਹੈ ਉੱਥੇ ਵੇਰਵਾ ਤੁਹਾਡੇ ਕੋਲ ਪਹੁੰਚ ਜਾਣਾ ਜੀ। ਕਰਮਾ ਭਾਜੀ, ਸਤਿ ਸ਼੍ਰੀ ਅਕਾਲ ਜੀ, ਔਰ ਸਭ ਤੋਂ ਪਹਿਲਾਂ ਤਾਂ ਅਗੇਨ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਕਿ ਇੱਦਾਂ ਦਾ ਪ੍ਰੋਗਰਾਮ ਲੈ ਕੇ ਆ ਰਹੇ ਹੋ, ਸਰਤਾਜ ਸਾਹਿਬ ਨੂੰ ਲੈ ਕੇ ਆ ਰਹੇ ਹੋ।
Thank you very much ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਲਾਲੀ ਭਾਜੀ ਦਾ, ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਕਿ ਬਹੁਤ ਵਧੀਆ ਪ੍ਰੋਗਰਾਮ ਲੈ ਕੇ ਆਏ ਆ ਤੇ ਸਰਤਾਜ ਭਾਜੀ ਦਾ ਵਧੀਆ ਸ਼ੋਅ ਆ, ਸਾਰੇ ਉੱਥੇ ਪਹੁੰਚੋ ਫੈਮਿਲੀ ਨੂੰ ਲੈ ਕੇ, ਫੈਮਿਲੀ ਸ਼ੋਅ ਆ ਜੀ।
ਬਿਲਕੁਲ ਜੀ, ਫੈਮਿਲੀ ਸ਼ੋਅ ਹੈ ਭਾਜੀ। ਸੋ ਜਿਹੜੀਆਂ ਟਿਕਟਸ ਨੇ, ਜਿਵੇਂ ਭਾਜੀ ਹੋਰਾਂ ਨੇ ਵੀ ਕਿਹਾ, ਹੋਰ ਵੀ ਸਾਡੇ ਪਹੁੰਚ ਰਹੇ ਨੇ। ਭਾਜੀ ਕੀ ਹਾਲ ਹੈ ਜੀ? ਤੇ ਹੋਰ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਭਾਜੀ, ਜਿਹੜੇ ਸਰਤਾਜ ਦੇ ਜਿਹੜੇ ਫੈਨਸ ਨੇ, ਵੈਸੇ ਸੋਲਡ ਆਊਟ ਹੀ ਹੈ ਕਹਿੰਦੇ ਨੇ ਸ਼ੋਅ ਆਲਮੋਸਟ, ਜਿੱਦਾਂ ਹੀ ਅਨਾਉਂਸ ਹੋਇਆ ਤੇ ਇੱਕ ਕਹਿੰਦਾ ਨਾ ਲਹਿਰ ਜਿਹੀ ਦੌੜ ਗਈ, ਕਹਿੰਦੇ ਨੇ ਕਿ ਸਰਤਾਜ ਦੀਆਂ ਟਿਕਟਾਂ ਦਿਓ, ਤੇ ਅਸੀਂ ਉਦੋਂ ਤੱਕ ਮੀਡੀਆ ਪਾਰਟਨਰ ਨਹੀਂ ਵੀ ਸੀਗੇ ਤਾਂ ਵੀ ਲੋਕ ਪੁੱਛਣ ਲੱਗ ਗਏ ਕਿ ਕਰਾਓ ਜੀ ਟਿਕਟ ਕਰਾਓ, ਸਾਨੂੰ ਟਿਕਟ ਦਿਓ, ਕਿਵੇਂ ਕਰਨਾ ਹੈ ਨਾ। ਸੋ ਇਹ ਦੱਸੋ ਕਿ ਟਿਕਟ ਲੈਣੀ ਕਿਵੇਂ ਹੈ, ਤੇ ਜਾਂ ਫਿਰ ਤੁਹਾਨੂੰ ਕਾਲ ਕਰਕੇ ਜਾਂ ਬੈਸਟ ਬਾਏ ਫਰਨੀਚਰ ਤੇ ਕੁਝ ਟਿਕਟਾਂ ਰੱਖੋਗੇ?
ਨਹੀਂ, ਟਿਕਟਾਂ ਵੀ ਲਾਲੀ ਭਾਜੀ ਦੇ, ਲਾਲੀ ਭਾਜੀ ਨੂੰ ਫੋਨ ਕਰੋ ਤੇ ਤੁਸੀਂ ਨੂੰ, ਤਰਸੇਮ ਬਾਈ ਨੂੰ ਆਲਵੇਜ਼ ਸਾਰੇ ਸਾਡੇ ਸੈਂਡੀ ਭਾਜੀ ਹਮੇਸ਼ਾ ਫੋਨ ਚੱਕਦਾ, ਅਸੀਂ ਉਹਦੇ ਘੱਟ ਫੋਨ ਚੱਕਦੇ ਹਾਂ।
ਜੀ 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 ਹਾਂਜੀ ਹਾਂਜੀ,
ਤੇ
ਇਹ ਗੱਲ ਸਹੀ ਹੋਈ।
ਬਾਕੀ
ਹਰਮਨ ਭਾਜੀ ਤੁਸੀਂ ਵੀ ਆ ਜਾਓ, ਆ ਜਾਓ ਆ ਜਾਓ ਭਾਜੀ, ਕੀ ਕਹਿਣਾ ਚਾਹੋਗੇ? ਸਰਤਾਜ ਸਾਹਿਬ ਦਾ ਸ਼ੋਅ ਹੋਣ ਜਾ ਰਿਹਾ, ਜਿੰਨੇ ਵੀ ਆਰਗੇਨਾਈਜ਼ਰਸ ਨੇ ਤੁਸੀਂ ਵੀ ਨਾਲ ਜੁੜੇ ਹੋ, ਕੀ ਕਹੋਗੇ ਜੀ?
ਹਾਂਜੀ, ਬਹੁਤ ਹੀ ਵਧੀਆ ਇਹ ਸ਼ੋਅ ਹੋਣ ਜਾ ਰਹੀ, ਪਰਿਵਾਰਕ ਸ਼ੋਅ ਆ ਸਰਤਾਜ ਦਾ, ਤੁਹਾਨੂੰ ਪਤਾ ਹੀ ਆ। ਤੇ ਸਾਰੀਆਂ ਫੈਮਲੀਆਂ ਨੂੰ ਵੀ ਬੇਨਤੀ ਆ ਕਿ ਹੰਬ ਹੰਬਾ ਕੇ ਪਹੁੰਚਿਓ। ਤੇ ਸ਼ੋਅ ਤਕਰੀਬਨ ਸੋਲਡ ਆਊਟ ਹੋ ਚੁੱਕਿਆ, ਹਾਊਸਫੁੱਲ ਆ ਸ਼ੋਅ ਪੂਰਾ। ਸੋ ਸਾਰੀਆਂ ਕੈਲਗਰੀ ਦੀਆਂ ਫੈਮਲੀਆਂ ਉੱਥੇ ਪਹੁੰਚੋ ਜੀ ਸ਼ੋਅ ਦੇ ਵਿੱਚ, ਤੇ 2-3 ਘੰਟੇ ਫੈਮਲੀਆਂ ਦੇ ਨਾਲ ਬੈਠ ਕੇ ਆਨੰਦ ਲਓ ਜੀ, ਮਿਊਜ਼ਿਕ ਦਾ ਆਨੰਦ ਲਓ।
ਬਿਲਕੁਲ।
ਹਾਂਜੀ।
ਅੱਛਾ, ਮੈਂ ਨਾ ਵੈਨਿਊ ਦੇ ਬਾਰੇ ਭਾਜੀ ਤੁਹਾਨੂੰ ਪੁੱਛਣਾ ਹੈ ਕਿ ਜਿਹੜਾ ਵੈਨਿਊ ਹੈ, ਵੈਨਿਊ ਸਾਨੂੰ ਦੱਸੋ, ਔਰ ਉੱਥੇ ਸਾਊਂਡ ਸਿਸਟਮ ਹਰ ਚੀਜ਼ ਜਿਹੜੀ ਹੈ ਉਹਦਾ ਪੂਰਾ ਵਧੀਆ ਇੰਤਜ਼ਾਮ ਕੀਤਾ ਗਿਆ ਜੀ?
ਬਿਲਕੁਲ ਜੀ ਬਿਲਕੁਲ, ਵੈਨਿਊ ਆਪਣਾ ਹੈਗਾ ਵਿਨ ਸਪੋਰਟ ਇਵੈਂਟ ਸੈਂਟਰ, ਤੇ ਜਿਹੜੇ ਸਾਊਂਡ ਵਾਲੇ ਹੈਗੇ ਨੇ ਉਹ ਪੂਰੇ ਕੌਨਫੀਡੈਂਟ ਨੇ ਕਿ ਉਹ ਉੱਥੇ ਵਧੀਆ ਪਰਫੋਰਮ ਕਰਨਗੇ, ਸਾਰੀਆਂ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਹੋਣਗੀਆਂ।
ਜੀ।
ਕੁਛ ਪਹਿਲਾਂ ਕੁਛ ਟਾਈਮ ਕੰਪਲੇਨਸ ਆਈਆਂ ਸੀ, ਬਟ ਉਹ ਸਾਰੀਆਂ ਚੀਜ਼ਾਂ ਅਸੀਂ ਇੱਕ ਟਰੈਕ 'ਤੇ ਲਿਆ ਕੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੋਪਫੁਲੀ ਵਧੀਆ ਆਪਾਂ ਨਿਖਰ ਕੇ ਆਵਾਂਗੇ ਜੀ।
ਨਹੀਂ, ਬਿਲਕੁਲ ਆਉਂਗੇ, ਕਿਉਂਕਿ ਜਦੋਂ ਇੰਨਾ ਐਡਾ ਵੱਡਾ ਆਰਟਿਸਟ ਹੋਵੇ ਤੇ ਸਾਊਂਡ ਦਾ ਕਈ ਵਾਰ ਨਾ ਇਸ਼ੂ ਅਸੀਂ ਪਹਿਲਾਂ ਹੀ ਕਰਕੇ ਰੱਖ ਲਈਏ, ਔਰ ਮੈਨੂੰ ਪਤਾ ਕਿ ਤੁਹਾਡੀ ਜਿਹੜੀ ਟੀਮ ਹੈ ਉਹ ਬਹੁਤ ਵਧੀਆ ਜਿਹੜਾ ਹਮੇਸ਼ਾ ਤੋਂ ਕੰਮ ਕਰਦੀ ਆਈ ਹੈ। ਸੋ ਭਾਜੀ, ਹੋਰ ਕਿਹੜੇ ਕਿਹੜੇ ਸਪਾਂਸਰਸ ਨੇ, ਆਰਗੇਨਾਈਜ਼ਰਸ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨੀ ਹੈ ਅੱਜ, ਕਰੀਏ ਫਿਰ ਉਹਨਾਂ ਨਾਲ ਵੀ ਗੱਲਬਾਤ?
ਬਿਲਕੁਲ।
ਤੇ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਇੱਕ ਵਾਰ ਰਿਕੁਐਸਟ ਕਰ ਦਿਓ ਜੀ।
ਹਾਂਜੀ, ਬਸ ਇਹੀ ਬੇਨਤੀ ਹੈ ਜੀ, ਟਿਕਟਸ ਵੈਸੇ ਸਾਰੀਆਂ ਆਲਮੋਸਟ ਆਪਣੀਆਂ ਜਾ ਚੁੱਕੀਆਂ ਨੇ, ਬਟ ਜੋ ਬਚੀਆਂ ਹੋਈਆਂ ਨੇ, ਜਿੰਨੀ ਜਲਦੀ ਤੋਂ ਜਲਦੀ ਗ੍ਰੈਬ ਕਰ ਸਕਦੇ ਹੋ ਤੁਸੀਂ ਆਪਣੀ ਟਿਕਟਸ, ਤੇ ਉਹ ਆਪਣਾ ਪਿਕ ਕਰੋ ਤੇ ਆਪਾਂ ਰੌਣਕਾਂ ਲਾਈਏ ਮਿਲ ਕੇ ਜੀ। ਹਾਂ।
ਜੀ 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 ਬਿਲਕੁਲ ਭਾਜੀ, welcome ਹੈ ਜੀ ਤੁਹਾਡਾ ਵੀ, ਤੇ ਕੀ ਕਹਿਣਾ ਚਾਹੋਗੇ ਜੀ ਸਾਰਿਆਂ ਨੂੰ?
Thank you ਜੀ ਤੁਹਾਡਾ ਵੀ ਇੱਥੇ ਪਹੁੰਚਣ ਲਈ। ਫੈਮਿਲੀ ਸ਼ੋਅ ਆ ਜੀ, ਬਹੁਤ ਵਧੀਆ ਸਿੰਗਰ ਨੇ ਸਰਤਾਜ ਭਾਜੀ ਹੋਣੀ। ਸੋ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਜੋ ਟਿਕਟਾਂ ਰਹਿ ਗਈਆਂ, ਆਲਮੋਸਟ ਸ਼ੋਅ ਸੋਲਡ ਆਊਟ ਆ, ਜਲਦੀ ਜਲਦੀ ਟਿਕਟਾਂ ਲਓ ਤੇ ਸ਼ੋਅ ਦਾ ਆਨੰਦ ਮਾਣੋ, ਮਿਊਜ਼ਿਕ ਦਾ ਆਨੰਦ ਮਾਣੋ। ਇੱਦਾਂ ਦੇ ਸਿੰਗਰ ਬਹੁਤ ਘੱਟ ਕਹਿ ਲਓ ਇੰਡਸਟਰੀ ਦੇ ਵਿੱਚ ਹੈਗੇ ਆ ਜਿਨ੍ਹਾਂ ਨੂੰ ਸਾਰਾ ਪਰਿਵਾਰ ਬੈਠ ਕੇ ਸੁਣ ਸਕਦਾ। ਤੋ ਮੈਂ ਤਾਂ ਇਹੀ ਕੈਲਗਰੀ ਦੀ ਆਡੀਅੰਸ ਨੂੰ ਅਪੀਲ ਕਰੂੰਗਾ ਕਿ ਪਲੀਜ਼ ਜੋ ਟਿਕਟਾਂ ਰਹਿ ਗਈਆਂ ਉਹ ਜਲਦੀ ਗ੍ਰੈਬ ਕਰੋ।
ਬਿਲਕੁਲ। ਅੱਛਾ, ਮੈਂ ਇੱਕ ਚੀਜ਼ ਪੁੱਛੂੰਗਾ ਤੁਹਾਨੂੰ ਵੈਸੇ, ਕਿਉਂਕਿ ਅਸੀਂ ਗੀਤ ਸੰਗੀਤ ਨਾਲ ਸਾਰੇ ਜੁੜੇ ਹਾਂ ਤਾਂ ਹੀ ਇਹ ਸ਼ੋਅ ਕਰਵਾ ਰਹੇ ਹਾਂ ਜੀ, ਹੈ ਨਾ? ਕੋਈ ਤੁਹਾਡੇ ਚੋਂ ਕੋਈ ਹੈ ਸਿੰਗਰ ਜੋ ਦੋ ਲਾਈਨਾਂ ਗਾ ਸਕੇ? ਕੋਈ ਵੀ ਤੁਹਾਨੂੰ ਪਿੱਛੋਂ ਕੋਈ ਹੋਵੇ, ਕੋਈ ਵੀ? ਆਓ ਜੀ ਆਓ। ਇੱਕ ਮੈਨੂੰ ਲੱਗਦਾ ਹੈ ਕਿ ਦੋ ਲਾਈਨਾਂ ਨਹੀਂ ਹੈਗੇ ਜੀ। ਅੱਛਾ ਜੀ, ਸੋ ਮੈਨੂੰ ਲੱਗਦਾ ਹੈ ਕਿ ਸੁਣਨ ਵਾਲੇ ਜ਼ਿਆਦਾ ਨੇ ਹੈ ਸਾਡੇ ਵਰਗੇ, ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਸ਼ੋਅ ਹੈ। ਹਾਂ, ਆਓ ਜਾਓ ਭਾਜੀ, ਆਓ ਆਓ ਜੀ, ਔਨ ਪਬਲਿਕ ਡਿਮਾਂਡ ਤੁਹਾਨੂੰ ਇੱਥੇ ਹੁਣ ਬੁਲਾਇਆ। ਭਾਜੀ ਸਤਿ ਸ਼੍ਰੀ ਅਕਾਲ, ਔਰ ਕੀ ਕਹਿਣਾ ਚਾਹੋਗੇ ਜੀ?
Thank you very much ਇੱਥੇ ਆਉਣ ਵਾਸਤੇ, ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣ ਵਾਸਤੇ। ਸਤਿੰਦਰ ਸਰਤਾਜ ਦਾ ਸ਼ੋਅ ਹੋ ਰਿਹਾ ਹੈ 23 ਮਾਰਚ ਨੂੰ ਵਿਨ ਸਪੋਰਟ ਸੈਂਟਰ ਦੇ ਵਿੱਚ। ਟਿਕਟਾਂ ਬਹੁਤ ਹੀ ਥੋੜ੍ਹੀਆਂ ਰਹਿ ਗਈਆਂ ਨੇ। ਜਿੰਨੇ ਵੀ ਆਪਾਂ ਇੰਟਰਸਟਡ ਹੋ, ਜਿਹੜੇ ਸੁਣਨ ਵਾਲੇ ਨੇ, ਉਹ ਪਲੀਜ਼ ਜਾ ਕੇ ਟਿਕਟਾਂ ਆਨਲਾਈਨ ਬੁੱਕ ਕਰ ਸਕਦੇ ਨੇ, ਪੋਸਟ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਨੇ। ਫੈਮਿਲੀ ਸ਼ੋਅ ਆ, ਤੁਸੀਂ ਆ ਕੇ ਇਹਨੂੰ ਜ਼ਰੂਰ ਮਾਣੋ।
ਬਹੁਤ ਵਧੀਆ ਭਾਜੀ। ਸੋ ਅੱਗੇ ਜਾ ਕੇ ਮੈਨੂੰ ਲੱਗਦਾ ਹੁਣ ਸਾਰਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸੋ ਆਓ ਚੱਲਦੇ ਹਾਂ, ਦੂਜਿਆਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ, ਜਿੰਨੇ ਵੀ ਆਪਣੇ ਵੀਰ ਭਰਾ ਭੈਣਾਂ ਦੇਖ ਰਹੇ ਆ, ਇਹ ਆਪਣਾ ਸ਼ੋਅ ਹੋ ਰਿਹਾ ਸਤਿੰਦਰ ਸਰਤਾਜ ਦਾ, ਤੇ ਸਾਰੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਸਾਰੇ ਹਮ ਹੁਮਾ ਕੇ ਪਹੁੰਚੋ ਤੇ ਸਾਰੇ ਭਰਾਵਾਂ ਦੀ ਇਹਦੇ ਨਾਲ ਹੌਸਲਾ ਅਫਜ਼ਾਈ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਕੱਠੇ ਹੋਏ ਹਾਂ ਅੱਜ ਅਸੀਂ ਇੱਥੇ, ਸਤਿੰਦਰ ਸਰਤਾਜ ਭਾਜੀ ਹੋਣਾਂ ਦਾ ਸ਼ੋਅ ਹੋਣ ਲੱਗਿਆ, 2 ਸਾਲਾਂ ਬਾਅਦ ਆਉਣ ਲੱਗੇ ਨੇ। ਸਾਡਾ ਛੋਟਾ ਵੀਰ ਲਾਲੀ ਤੇ ਬਾਕੀ ਇਹਨਾਂ ਦੀ ਟੀਮ ਕਰਵਾਉਣ ਲੱਗੀ ਹੈ। ਪਰਿਵਾਰਕ ਸ਼ੋਅ ਹੋਊਗਾ ਹਮੇਸ਼ਾ ਦੀ ਤਰ੍ਹਾਂ ਤੇ ਪਲੱਸ ਸਿਕਿਉਰਿਟੀ ਦੇ ਬੜੇ ਪੁਖਤਾ ਪ੍ਰਬੰਧ ਕੀਤੇ ਨੇ ਇਸ ਵਾਰੀ। ਜੋ ਟਿਕਟਸ ਵਗੈਰਾ ਦਾ ਇੰਤਜ਼ਾਮ ਆ ਤੇ ਪ੍ਰਾਈਸ ਵਗੈਰਾ ਨੇ, ਉਹ ਵੀ ਬਹੁਤ ਰੀਜ਼ਨੇਬਲ ਰੱਖੀਆਂ ਗਈਆਂ ਨੇ। ਵਿਨ ਸਪੋਰਟ ਦੇ ਵਿੱਚ ਹੋਣ ਜਾ ਰਿਹਾ ਸੰਡੇ ਨੂੰ, ਸੋ ਸਾਰੇ ਆਪਣੇ ਪਰਿਵਾਰਾਂ ਦੇ ਸਮੇਤ, ਦੋਸਤਾਂ ਮਿੱਤਰਾਂ ਦੇ ਸਮੇਤ ਆ ਕੇ ਹਾਜ਼ਰੀ ਲਵਾਓ, ਸ਼ੋਅ ਦਾ ਆਨੰਦ ਮਾਣੋ, ਤੇ ਨਹੀਂ ਤਾਂ ਇਸ ਤਰ੍ਹਾਂ ਦੇ ਲੈਜੈਂਡ ਫਿਰ ਅਗੇਨ ਨਹੀਂ ਤਾਂ 2-3 ਸਾਲ ਫਿਰ ਵੇਟ ਕਰਨੀ ਪੈਣੀ ਹੈ ਭਾਜੀ ਉਹਨਾਂ ਦੀ। ਬਹੁਤ ਹੀ ਜ਼ਿਆਦਾ ਸੋਹਣਾ ਸੰਜੀਦਾ ਸ਼ੋਅ ਹੋਣ ਜਾ ਰਿਹਾ, ਜਿਸ ਤਰੀਕੇ ਨਾਲ ਜੋ ਸਾਡੀ ਜਸਜੀਤ ਭਾਜੀ ਦੇ ਨਾਲ ਕੈਲੀਫੋਰਨੀਆ ਤੋਂ ਜਾਂ ਸਤਿੰਦਰ ਸਰਤਾਜ ਭਾਜੀ ਦੇ ਨਾਲ ਗੱਲ ਹੋਈ ਆ, ਇਸ ਵਾਰ ਤੁਹਾਨੂੰ ਬਹੁਤ ਹੀ ਜ਼ਿਆਦਾ ਨਵਾਂ ਤੇ ਬੜਾ ਅਲੱਗ ਕਿਸਮ ਦਾ ਜੋ ਹੈ ਮਟੀਰੀਅਲ ਤੁਹਾਨੂੰ ਸੁਣਨ ਦੇ ਲਈ ਮਿਲੇਗਾ। Thank you ਜੀ।
ਕੈਲਗਰੀ ਤੋਂ ਅਸੀਂ ਸਾਰੇ ਜਿੰਨੇ ਵੀ ਸਾਡੇ ਨਾਲ ਸੱਜਣ ਆਏ ਆ, ਅਸੀਂ ਅੱਜ ਸਰਤਾਜ ਭਾਜੀ ਜਿਹੜੇ ਦੁਨੀਆ ਭਰ 'ਚ ਪ੍ਰਸਿੱਧ ਆ ਆਪਦੀ ਗਾਇਕੀ ਕਰਕੇ, ਉਹਨਾਂ ਦੇ ਜਿਹੜੇ ਸਰੋਤੇ ਆ ਕੈਲਗਰੀ 'ਚ ਸ਼ਾਨਦਾਰ ਸਰੋਤੇ ਆ। ਸ਼ਾਨਦਾਰ ਸ਼ਾਮ ਹੋਣੀ ਹੈ 23 ਮਾਰਚ ਦਿਨ ਐਤਵਾਰ ਨੂੰ ਕੈਲਗਰੀ 'ਚ। ਸੋ ਸਾਡੇ ਨਾਲ ਇੱਥੇ ਬਾਈ ਲਾਲੀ ਸੰਧੂ ਜੀ, ਪਾਰਸ ਤਨੇਜਾ ਜੀ, ਜੱਸੀ ਧਾਲੀਵਾਲ, ਤਰਸੇਮ ਭਿੰਡਰ ਬਾਈ ਹੁਣੀ ਇੱਥੇ ਸ਼ੋਅ ਲੈ ਕੇ ਆਏ ਆ ਕੈਲਗਰੀ 'ਚ। ਅਸੀਂ ਸਾਰੇ ਜਿੰਨੇ ਵੀ ਇੱਥੇ ਸੱਜਣ ਆਏ ਆ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਆ ਇਸ ਜਿਹੜਾ ਸ਼ੋਅ ਹੋ ਰਿਹਾ ਕੈਲਗਰੀ 'ਚ 23 ਮਾਰਚ ਨੂੰ। ਤੇ ਅਸੀਂ ਸਾਰੇ ਆਸ ਕਰਦੇ ਹਾਂ ਵੀ ਜਿੰਨੇ ਵੀ ਦਰਸ਼ਕ ਆ, ਕਿਉਂਕਿ ਸਰਤਾਜ ਭਾਜੀ ਦੇ ਜਿੰਨੇ ਵੀ ਸ਼ੋਅ ਇੱਥੇ ਹੋਏ, ਅਸੀਂ ਵੀ ਪਹਿਲਾਂ ਇਹਨਾਂ ਸ਼ੋਆਂ ਨਾਲ ਜੁੜੇ ਹੋਏ ਆ ਕਾਫੀ ਦੇਰ ਤੋਂ। ਹਰ ਵਾਰ ਉਹਨਾਂ ਦਾ ਨਵਾਂ ਤਜਰਬਾ ਰਿਹਾ, ਕਿਉਂਕਿ ਕੈਲਗਰੀ ਦੀ ਜਿਹੜੀ ਆਡੀਅੰਸ ਆ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੀ ਆ, ਆਲਵੇਜ ਉਹਨਾਂ ਨੂੰ ਉਡੀਕਦੇ ਰਹਿੰਦੇ ਆ। 2 ਸਾਲ ਬਾਅਦ ਇਹ ਸ਼ੋਅ ਹੁੰਦਾ ਹਰ ਵਾਰੀ ਇੱਥੇ ਕੈਲਗਰੀ 'ਚ। ਇਸ ਵਾਰੀ ਵੀ ਜਿਹੜਾ ਇਹ ਸ਼ੋਅ ਆ ਬਹੁਤ ਉਤਸੁਕਤਾ ਨਾਲ ਉਡੀਕਿਆ ਜਾ ਰਿਹਾ ਸੀਗਾ ਤੇ ਜਿਹੜੀ 23 ਤਰੀਕ ਆ ਹੁੰਮ ਹੁਮਾ ਕੇ ਜਿਹੜਾ ਤੁਸੀਂ ਪਹੁੰਚੋ। ਟਿਕਟ ਮਾਸਟਰ ਤੋਂ ਤੁਸੀਂ ਟਿਕਟਾਂ ਵੀ ਚੱਕ ਸਕਦੇ ਹੋ। ਤੇ ਅਸੀਂ ਸਾਰੇ ਜਿੰਨੇ ਵੀ ਇੱਥੇ ਪਤਵੰਤੇ ਸਾਰੇ ਪਹੁੰਚੇ ਆ ਸਾਡੇ ਨਾਲ, ਉਹਨਾਂ ਸਾਰਿਆਂ ਵੱਲੋਂ ਅਸੀਂ ਸ਼ੁਭ ਕਾਮਨਾਵਾਂ ਪੇਸ਼ ਕਰਦੇ ਹਾਂ। ਧੰਨਵਾਦ ਜੀ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਜੋ 23 ਮਾਰਚ ਨੂੰ ਸਤਿੰਦਰ ਸਰਤਾਜ ਸਾਹਿਬ ਦਾ ਜੋ ਕੈਲਗਰੀ ਦੇ ਵਿੱਚ ਸ਼ੋਅ ਹੋਣ ਜਾ ਰਿਹਾ, ਉਸ ਦੇ ਪੋਸਟਰ ਰਿਲੀਜ਼ ਦੇ ਮੌਕੇ ਤੇ। ਸੋ ਜਿਵੇਂ ਕਿ ਹੁਣੇ ਇਹ ਗੱਲ ਗੁਰਲਾਲ ਭਾਜੀ ਨੇ ਕੀਤੀ ਵੀ ਹੈ ਕਿ ਹਰ 2 ਸਾਲ ਬਾਅਦ ਡਾਕਟਰ ਸਤਿੰਦਰ ਸਰਤਾਜ ਦਾ ਸ਼ੋਅ ਕੈਲਗਰੀ ਦੇ ਵਿੱਚ ਹੁੰਦਾ ਤੇ ਸਾਨੂੰ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਇਸ ਸ਼ੋਅ ਦੀ, ਸਾਡੇ ਨਾਲ ਨਾਲ ਸਾਰੇ ਕੈਲਗੇਰੀਅਨਸ ਨੂੰ ਵੀ ਉਡੀਕ ਰਹਿੰਦੀ ਹੈ। ਸੋ ਹੁਣ ਇਹ ਸ਼ੋਅ 23 ਮਾਰਚ ਐਤਵਾਰ ਸ਼ਾਮ ਨੂੰ 8 ਵਜੇ ਸਾਡੇ ਕੈਲਗਰੀ ਦੇ ਵਿੱਚ ਹੋਣ ਜਾ ਰਿਹਾ ਤੇ ਸਾਰੇ ਆਯੋਜਕ ਮੈਂ ਤਰਸੇਮ ਭਾਜੀ, ਜਸ ਭਾਜੀ, ਹੋਰ ਵੀ ਸਾਰੇ ਜਿੰਨੇ ਸਾਡੇ ਆਰਗੇਨਾਈਜ਼ਰਸ ਨੇ ਉਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦੇਣਾ। ਤੇ ਤੁਸੀਂ ਇਸ ਸ਼ੋਅ ਦੀਆਂ ਟਿਕਟਸ ਜਿਹੜੀਆਂ ਨੇ ਉਹ ਟਿਕਟ ਮਾਸਟਰ ਤੋਂ ਲੈ ਸਕਦੇ ਹੋ ਜੀ। ਔਰ ਆਓ ਇਸ ਸ਼ੋਅ ਨੂੰ ਹਮੇਸ਼ਾ ਦੀ ਤਰ੍ਹਾਂ ਕਾਮਯਾਬ ਕਰੀਏ ਤੇ ਡਾਕਟਰ ਸਤਿੰਦਰ ਸਰਤਾਜ ਦੀ ਗਾਇਕੀ ਦਾ ਆਨੰਦ ਮਾਣੀਏ। ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਆਉਣ ਵਾਲੀ 23 ਮਾਰਚ ਨੂੰ ਕੈਲਗਰੀ ਦੇ ਵਿੱਚ ਸਾਡੇ ਵੀਰ ਜੱਸੀ, ਵੀਰ ਸੈਮੀ ਭਾਜੀ, ਅਰਵਿੰਦ ਸ਼ਰਮਾ ਜੋ ਇੱਥੇ ਸ਼ੋਅ ਲੈ ਕੇ ਆ ਰਹੇ ਸਤਿੰਦਰ ਸਰਤਾਜ ਹੋਰਾਂ ਦਾ, ਉਹ ਇੱਕ ਫੈਮਿਲੀ ਸ਼ੋਅ ਆ। ਹਮੇਸ਼ਾ ਹੀ ਸਤਿੰਦਰ ਸਰਤਾਜ ਦੇ ਜਿੰਨੇ ਸ਼ੋਅ ਇੱਥੇ ਆਉਂਦੇ, ਇੱਕ ਫੈਮਿਲੀ ਸੂਫੀਆਨਾ ਸ਼ੋਅ ਹੁੰਦੇ ਆ। ਸਾਰਿਆਂ ਨੂੰ ਬੇਨਤੀ, ਜ਼ਰੂਰ ਪਰਿਵਾਰਾਂ ਸਮੇਤ ਪਹੁੰਚੋ। ਜੋ ਖਾਸ ਉਹਨਾਂ 'ਚ ਇੱਕ ਜੋ ਮੈਂ ਕਹੂੰਗਾ ਵੀ ਉਹਨਾਂ ਨੇ ਬਾਬੂ ਰਜਬ ਅਲੀ ਦੇ 72 ਕਲਾ ਛੰਦ ਜੋ ਸਾਹੋਕੇ ਵਾਲਿਆਂ ਦੇ ਉਹਨਾਂ ਨੇ ਪਿੱਛੇ ਰਿਕਾਰਡ ਕਰਾਏ ਆ। ਸੋ ਜੋ ਉਹਨਾਂ ਦੇ ਬਾਬੂ ਰਜਬ ਅਲੀ ਜੀ ਦੇ ਵੀ ਸ਼ਾਗਿਰਦ ਨੇ, ਉਹਨਾਂ ਨੂੰ ਸੁਣਨਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਖੁੱਲ੍ਹਾ ਸੱਦਾ। ਉਹ ਆਪਾਂ ਰਲ ਮਿਲ ਕੇ 23 ਮਾਰਚ ਨੂੰ ਇੱਥੇ ਪਰਿਵਾਰਾਂ ਸਮੇਤ ਪਹੁੰਚੀਏ ਤੇ ਸ਼ੋਅ ਦਾ ਆਨੰਦ ਮਾਣੀਏ। ਤੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਸ਼ੁਰੂ 'ਚ ਹੀ, ਕਿਉਂਕਿ ਉਹਨਾਂ ਦੇ ਸ਼ੋਅ ਹਮੇਸ਼ਾ ਹੀ ਸਕਸੈਸਫੁਲ ਹੁੰਦੇ ਆ। Thank you ਜੀ, ਮਿਹਰਬਾਨੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿੰਦਰ ਸਰਤਾਜ ਦਾ ਸ਼ੋਅ 23 ਮਾਰਚ ਨੂੰ ਆ ਰਿਹਾ, ਸਾਰੇ ਪਰਿਵਾਰ ਪਹੁੰਚੋ ਹੁੰਮ ਹੁਮਾ ਕੇ। ਇਹ ਫੈਮਿਲੀ ਸ਼ੋਅ ਹੋਏਗਾ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਉਡੀਕ ਰਹਿੰਦੀ ਹੈ, ਹਰ 2 ਸਾਲ ਬਾਅਦ ਇਹ ਸ਼ੋਅ ਆਪਣੇ ਭਾਈ ਸਾਹਿਬ ਹੋਣੀ ਲਾਲੀ ਸੰਧੂ ਤੇ ਪਾਰਸ ਹੋਣੀ ਕਰਵਾਉਂਦੇ ਨੇ। ਸੋ ਸਾਰੇ ਪਰਿਵਾਰ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚੋ।
ਪਹਿਲਾਂ ਧੰਨਵਾਦ ਕਰਦੇ ਹਾਂ ਸਾਡੇ ਜਿੰਨੇ ਵੀ ਸਤਿਕਾਰਯੋਗ ਸਪਾਂਸਰ ਪਹੁੰਚੇ ਆ ਇਸ ਪੋਸਟਰ ਰਿਲੀਜ਼ 'ਤੇ, ਜਿਹੜਾ 23 ਤਰੀਕ ਦਿਨ ਐਤਵਾਰ ਨੂੰ ਸਤਿੰਦਰ ਸਰਤਾਜ ਭਾਜੀ ਉਹਨਾਂ ਦਾ ਸ਼ੋਅ ਕੈਲਗਰੀ ਵਿੱਚ ਲਾਲੀ ਸੰਧੂ ਭਾਜੀ, ਜਸਪ੍ਰੀਤ ਜੱਸੀ, ਤਰਸੇਮ ਭਿੰਡਰ ਬਾਈ ਹੁਣੀ ਕਰਵਾ ਰਹੇ ਆ। ਸਾਡੇ ਜਿੰਨੇ ਵੀ ਇੱਥੇ ਸੱਜਣ ਪਤਵੰਤੇ ਪਹੁੰਚੇ ਆ, ਜਿੱਥੇ ਇਸ ਟੀਮ ਵੱਲੋਂ ਧੰਨਵਾਦ ਕੀਤਾ ਜਾਂਦਾ, ਉੱਥੇ ਸਾਰੇ ਮੀਡੀਆ ਅਦਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਦੇ ਸਹਿਯੋਗ ਨਾਲ ਹਮੇਸ਼ਾ ਦੀ ਤਰ੍ਹਾਂ ਕੈਲਗਰੀ ਦੇ ਦਰਸ਼ਕਾਂ ਤੱਕ ਸਾਡੀ ਆਵਾਜ਼ ਪੁੱਜਦੀ ਹੋਊਗੀ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਸਾਰੀ ਟੀਮ ਕਿ ਦਿਨ ਐਤਵਾਰ 23 ਤਰੀਕ ਨੂੰ ਜਿਹੜੀਆਂ ਟਿਕਟਾਂ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ ਸਤਿੰਦਰ ਸਰਤਾਜ ਭਾਜੀ ਦੇ ਸ਼ੋਅ ਦੀਆਂ। ਟਿਕਟ ਮਾਸਟਰ ਤੋਂ ਜਾ ਕੇ ਤੁਸੀਂ ਟਿਕਟਾਂ ਆਪਦੀਆਂ ਬੁੱਕ ਕਰ ਸਕਦੇ ਹੋ। ਬਹੁਤ ਹੀ ਘੱਟ ਟਿਕਟਾਂ ਉੱਥੇ ਅਵੇਲੇਬਲ ਹੋਣਗੀਆਂ, ਕਿਉਂਕਿ ਆਲਮੋਸਟ ਇਹ ਲਗਭਗ ਜਿਹੜਾ ਸ਼ੋਅ ਆ ਸੋਲਡ ਆਊਟ ਆ। ਅਸੀਂ ਅਗਾਊਂ ਹੀ ਵਧਾਈ ਦਿੰਦੇ ਹਾਂ ਸਾਰੀ ਟੀਮ ਨੂੰ, ਕਿਉਂਕਿ ਸਤਿੰਦਰ ਸਰਤਾਜ ਭਾਜੀ ਦਾ ਜਿਹੜਾ ਸ਼ੋਅ ਆ ਉਹ ਹਰ ਵਾਰ 2 ਸਾਲ ਬਾਅਦ ਕਰਾਇਆ ਜਾਂਦਾ। ਕੈਨੇਡਾ ਭਰ 'ਚ ਜਿਹੜਾ ਇਸ ਵਾਰ ਟੂਰ ਹੋ ਰਿਹਾ, ਉਹਨਾਂ ਦੇ ਲਗਭਗ ਸਾਰੇ ਸ਼ੋਅ ਜਿਹੜੇ ਆ ਚੰਗੇ ਤਰੀਕੇ ਜਿਹੜੇ ਔਰਗਨਾਈਜ਼ ਕੀਤੇ ਗਏ ਆ। ਚੰਗੇ ਪ੍ਰਬੰਧ ਹੋਣਗੇ ਕੈਲਗਰੀ ਦੇ ਜਿਹੜੇ ਸ਼ੋਅ ਦੇ ਸਿਕਿਉਰਿਟੀ ਪੱਖੋਂ ਅਤੇ ਸੀਟਿੰਗ ਪੱਖੋਂ ਅਤੇ ਸਾਊਂਡ ਪੱਖੋਂ। ਸੋ ਅਸੀਂ ਜਿੰਨੇ ਵੀ ਸਾਡੇ ਸਪਾਂਸਰ, ਇੱਕ ਵਾਰੀ ਫੇਰ ਸਾਰੀ ਟੀਮ ਉਹਨਾਂ ਨੂੰ ਧੰਨਵਾਦ ਕਰਦੀ ਆ ਅਤੇ ਅਸੀਂ ਉਡੀਕਾਂਗੇ ਦਿਨ ਐਤਵਾਰ 23 ਮਾਰਚ, ਕੈਲਗਰੀ ਵਾਈਨ ਸਪੋਰਟ ਜਿਹੜਾ ਸੈਂਟਰ ਆ ਆਪਣੇ ਓਲੰਪਿਕ ਪਲਾਜ਼ੇ ਦੇ ਲਾਗੇ, ਸੋ ਹਾਈਵੇ 1 'ਤੇ ਹੁੰਮ ਹੁਮਾ ਕੇ ਪਹੁੰਚੋ ਅਤੇ ਜਿੱਦਾਂ ਅੱਗੇ ਤੁਸੀਂ ਸਤਿੰਦਰ ਸਰਤਾਜ ਭਾਈ ਦੀ ਗਾਇਕੀ ਨੂੰ ਮਾਣ ਦਿਓ, ਇਸ ਵਾਰੀ ਵੀ ਬਹੁਤ ਵਧੀਆ ਰੰਗ ਬੰਨੇ ਜਾਣਗੇ। ਧੰਨਵਾਦ।
ਇੱਦਾਂ ਹੀ ਤੁਸੀਂ ਦੇਖਦੇ ਰਹੋ। ਇਹ ਤਾਂ ਚਲੋ ਪੋਸਟਰ ਰਿਲੀਜ਼ ਹੈ, ਜੇ ਤੁਹਾਨੂੰ ਵਧੀਆ ਲੱਗਦਾ ਹੈ ਔਰ ਜੇ ਤੁਹਾਨੂੰ ਇਨਫੋਰਮੇਸ਼ਨ ਹੋਰ ਚਾਹੀਦੀ ਹੈ, ਮੈਂ ਬਾਰ-ਬਾਰ ਕਹਿ ਰਿਹਾ, ਸਕਰੀਨ 'ਤੇ ਨੰਬਰ ਫਲੈਸ਼ ਹੋ ਰਹੇ ਨੇ ਜੀ, 4-5 ਨੰਬਰ ਨੇ, ਜਾਂ ਸਾਡੇ ਨੰਬਰ 'ਤੇ ਤੁਸੀਂ ਕਾਲ ਕਰਕੇ ਜਾਂ WhatsApp ਕਰਕੇ ਜਾਣਕਾਰੀ ਲਓ ਔਰ ਟਿਕਟ ਆਪਣੀ ਬੁੱਕ ਕਰਵਾ ਲਓ।